ਸਹੀ ਜਿਹਾ ਮੁੱਲ ਲਾ ਦੇ ਵੀਰੇ, ਪੱਕਾ ਮੁੱਲ ਲਾ।
ਮੈਂ ਤਾਂ ਦੇ ਦਿੰਦਾ ਬਾਈ, ਮੈਂ ਤਾਂ ਭਰਾਵਾ ਦੇ ਦਿੰਦਾ, ਮੇਰੇ ਤਾਂ ਚੱਲ ਰਹੇ ਨੇ ਕੈਮਰੇ, ਪੁੱਛ ਲੈ। ਮੈਂ ਤਾਂ ਸਵੇਰੇ ਦੋ ਬੱਚਿਆਂ ਦੀ ਬੱਕਰੀ ਵੇਚੀ ਬੜੀ ਟੌਪ ਦੀ, ਪੁੱਛ ਲੈ ਵੀਹ ਹਜ਼ਾਰ ਦੀ।
ਕਿਆ ਸੱਬੀ ਵੀ
ਲੈ ਵੀ ਆਹ ਦੋ ਬੱਕਰੀਆਂ ਦਾ ਸੌਦਾ ਹੁੰਦਾ।
ਆਹ ਵੀ ਡੱਬੀ ਤੁਹਾਡੀ ਵੀ ਹੈ। ਚੱਲ ਦੱਸ ਇਹਨਾਂ ਦੀ ਯਾਰ, ਸਹੀ ਪੁੱਛ ਕੇ ਚਾਚਾ।
ਸਹੀ ਜਿਹਾ ਤੂੰ ਲਾ ਦੇ ਵੀਰੇ ਰੇਟ।
ਤੂੰ ਦੱਸ ਦੇ ਵੀਰੇ ਸਹੀ, ਕੋਈ ਗੱਲ ਨਹੀਂ, ਚੀਜ਼ ਆ ਤੇਰੀ ਮੰਗ ਤੂੰ ਵੀ।
ਤੂੰ ਦੱਸਿਆ ਕਿੰਨੇ ਦੇਣਾ ਯਾਰ?
ਹਜ਼ਾਰ ਖੰਡ ਘੱਟ ਦੇ ਦੇ।
ਫੇਰ ਹਜ਼ਾਰ ਹੀ ਤੂੰ ਲੈ ਲਾ ਹੋਰ।
ਤੈਨੂੰ
ਸਹੀ ਲਾ।
ਕਈ ਹਜ਼ਾਰ ਕੇ ਲੈ
ਦੋ ਹਜ਼ਾਰ ਘੱਟ ਦੇ ਦੇ।
ਕਦੋਂ ਕਦੋਂ
ਨਹੀਂ ਵੀਰੇ, ਐ ਨਹੀਂ ਚੱਲਣਾ ਕੰਮ, ਐ ਗੱਡੀ ਨਹੀਂ ਵੀਰੇ ਚੱਲਣੀ, ਪੱਕੇ ਰਾਹ ਦੇਣੇ ਪੈਣਗੇ।
ਤੂੰ ਵੀ ਲਾ ਦੇ ਪੱਕਾ ਮੁੱਲ,
ਪੱਕੇ ਦਾ
ਅੱਗੋਂ ਬੁੱਟ ਤੂੰ ਨਹੀਂ, ਬੁੱਟ ਮੈਂ ਨਹੀਂ ਹੈਗਾ,
ਪੱਕੇ ਦੇ ਲਾ ਯਾਰ, ਤੂੰ ਪੱਕਾ
ਪੱਕਾ ਮੁੱਲ ਲਾ ਦੇ ਵੀਰੇ।
ਠੀਕ ਹੈ ਨਾ?
ਦੱਸ ਯਾਰ।
ਪੱਕਾ ਦੱਸ ਵੀ ਕਿੰਨੇ ਦੀਆਂ ਦੇਣੀਆਂ ਨੇ। ਆਹ ਬੱਕਰੀ ਤੈਨੂੰ ਤਾਂ ਪੱਕੀ ਹੋਈ ਹੈਗੀ। ਚੱਲ ਤੂੰ ਛੱਡ ਦੇ ਯਾਰ ਇਹਨੂੰ, ਉਹ ਕੱਲੀ ਪੱਠ ਦੇ ਦੇ, ਕਿੰਨੇ ਦੀ ਆ ਬਈ?
ਆ ਕਦੀ ਦੇ ਯਾਰ,
ਲੈ ਲਾ, ਤੂੰ ਵੀ ਲੈ ਲਾ।
ਤੂੰ ਵੀ ਛੱਡ ਯਾਰ ਤੂੰ ਯਾਰ।
ਦੱਸ ਦੇ, ਛੱਡ ਦੇ ਇਹਨੂੰ, ਕੱਲੀ ਨੂੰ ਛੱਡ ਦੇ ਬਾਈ, ਉਹ ਦੱਸ ਦੇ ਕੱਲੀ ਪੱਠ ਦੇ ਕਿੰਨੇ ਦੀ।
ਆਹ ਕੱਲੀ ਕਿੰਨੀ ਦੇ
ਲੈ ਜਾ ਕਿੰਨੇ
ਬੋਲ, ਉਹ ਦੱਸਣਾ। ਚੌਦਾਂ ਹਜ਼ਾਰ ਰੁਪਏ ਲੈ ਲੈ।
ਪੈਸੇ ਪਤਾ ਲੱਗੇ ਨੇ ਬਾਈ।
ਕਿੰਨੇ ਲੱਗੇ ਨੇ?
ਆ ਮੈਂ ਇਹ ਲਾਏ ਨੇ ਬੰਦੇ ਨੇ।
ਕਿੰਨੇ ਲੱਗੇ ਨੇ?
ਚਲ ਉਹਦਾ ਆਪੋ ਆਪਦੇ ਲਾਓ।
ਨਹੀਂ ਨਹੀਂ, ਆਪਾਂ ਦਸ ਹਜ਼ਾਰ ਤਾਂ ਰੱਬ ਨੂੰ ਜਾਣ ਦੇਣੀ ਹੈ। ਸੋਲਾਂ ਹਜ਼ਾਰ ਤੋਂ ਲੱਗਾ ਹੋਇਆ ਤੇ
ਚੱਲ ਕੋਈ ਨਹੀਂ, ਉਹਦਾ ਆਪਦਾ ਇਹਨੇ ਪੁੱਗਦਾ ਲਾਣਾ, ਮੈਂ ਆਪਦਾ ਪੁੱਗਦਾ ਲਾਣਾ ਹੈ ਕਿ ਨਹੀਂ?
ਨਹੀਂ ਇਹਨੇ ਲਾ ਖੜਾ ਸੋਲਾਂ ਦਾ
ਕੋਈ ਗੱਲ ਨਹੀਂ, ਜੇ ਸੋਲਾਂ ਹਜ਼ਾਰ ਲਾਉਂਦਾ ਸੋਲਾਂ ਹਜ਼ਾਰ ਦੇ ਦੇ।
ਸਾਈਕਲ ਕੇ ਫੜਾ
ਲੈ ਪੈਸੇ।
ਖੜ ਜਾ, ਪੈਰ ਮਾਜੇ ਤੇਰੇ।
ਬੱਚਾ ਚੰਗਾਂਦੀ ਹੋਵੇ ਵੀਰੇ, ਆ ਚੱਲ ਰਿਹਾ ਕੈਮਰਾ, ਕਿਤੇ ਬਾਅਦ ਚ ਬੱਠ ਬੱਚਾ ਨਾ ਚੰਗਾਵੇ,
ਛੱਡ ਕੇ ਦੇਖ ਲੈ।
ਹਾਂ ਬਾ ਬੱਚਾ ਲਓ,
ਹੈ ਕਿ ਨਹੀਂ?
ਲਗਾਊ ਵੀਰੇ, ਚੰਗਾਊ
ਹਾਂ, ਮਾੜੀ ਖੋਲੀ ਇੱਧਰ ਪੱਠ।
ਜੇ ਬੱਚਾ ਲਊਗੀ ਤਾਂ ਲਊ ਜਾਊ ਬੱਕਰੀ ਇਹ।
ਆ ਬੱਕਰੀ ਉਰਾਂ ਕੱਢ ਦੇ
ਬੋਲੇ।
ਛੱਡ ਕੇ ਦੇਖ।
ਕਿਹੜਾ ਬੱਚਾ ਬਾਈ ਇਹਦਾ?
ਆਹੀ ਆ ਹਰੀ ਰੱਸੀ ਵਾਲਾ ਬਈ।
ਉਹ ਨਹੀਂ ਬਾਈ, ਇੱਕ ਦਿਨ ਬਣ ਗਈ ਤੇ ਇੱਕ ਦਿਨ ਮੁੱਲਾਪੁਰ ਭਰਾਵਾ।
ਮੈਂ ਦੋ ਸੌ ਰੁਪਏ ਮੈਂ ਲਾਉਂਗਾ ਵਾ ਤੇਰੇ ਮਗਰ ਕਰੋ ਕਰਦੇ। ਬਸ ਠੀਕ ਆ, ਸਾਰਾ ਗੱਲ ਚੰਗੀ ਤੇਰੀ ਕਹੀ ਚੰਗੀ ਰਹਿੰਦੀ ਉਹ ਗੱਲ ਨਹੀਂ।
ਠੀਕ ਹੈ ਤੈਨੂੰ।
ਠੀਕ ਹੈ। ਐ ਬਾਈ ਯਾਰ, ਬੰਦੇ ਨੇ ਇੱਕ ਦਿਨ ਸੌਦਾ ਕਰ ਲਿਆ ਮੁੱਲਾਪੁਰ, ਬਾਅਦ ਚ ਬੱਕਰੀ ਨੇ ਬੱਚੀ ਨਹੀਂ ਚੰਗਾਈ।
ਇਹ ਬਾਈ ਫਰਕ ਪੈਂਦਾ ਹੈ।
ਕਈ ਵਾਰ ਪਸ਼ੂ ਨਾ ਇਕੱਠੇ ਪਸ਼ੂ ਆਉਂਦੇ, ਉਪਰਾ ਵੀ ਕਰ ਦਿੰਦੇ।
ਨਹੀਂ ਉੱਪਰ ਯਾਰ, ਇਹ ਹੋ ਜਾਂਦੀ ਗੱਲ ਯਾਰ ਤੇ ਕਈ ਲੋਕ
ਕਈ ਵਾਰ ਨਹੀਂ ਵੀ ਚੰਗਾਉਂਦਾ ਪਸ਼ੂ, ਉਪਰਾ ਮੁਸ਼ਕਲ ਹੋ ਜਾਂਦਾ।
ਬੱਕਰੀ ਜਿਹੜਾ ਬੱਚਾ
ਲੈ ਜੇ ਤੂੰ ਹੁਣ ਬੱਕਰੀ ਵੇਚ ਕੇ ਵੇਚ ਨਹੀਂ, ਬੱਕਰੀ ਵਿਕਦੀ ਨਹੀਂ, ਇਹ ਬੰਦਾ ਨਾੜੀ ਹੈ।
ਪੱਕਾ ਪੱਕਾ ਮੁੱਲ ਲਾਈ,
ਅਰੇ ਇਹ ਇਹਨੂੰ ਵੀ ਨਹੀਂ ਕਹਿਣ ਦਿੰਦੇ ਆਪਾਂ।
ਪੱਕਾ ਮੁੱਲ ਲਾਈ ਵੀਰੇ।
ਹਾਂ
ਇਹਨੂੰ ਵੀ ਨਹੀਂ ਕਹਿਣ ਦਿੰਦੇ। ਗਰੀਬ ਬੰਦਾ ਵਿਚਾਰਾ ਚੱਲ।
ਵਾਹ,
ਨਹੀਂ ਨਹੀਂ ਯਾਰ, ਐ ਤਾਂ ਮੇਰਾ ਪੁਰਾਣਾ ਦਾ ਪਤਾ ਨੂੰ ਮਾਰੀਏ ਨਾ ਪਏ
ਹਾਂ, ਮੈਂ ਵੇਚਣੀ ਆ ਬਸ, ਤੈਨੂੰ ਪਤਾ ਯਾਰ ਆਪਾਂ ਨੇ ਕਿਹੜੀ ਰੱਖਣੀ ਹੈ ਕਿ ਨਹੀਂ ਬਾਈ?
ਨਾ। ਫੜ ਬਾਈ, ਸਾਢੇ ਸੋਲਾਂ ਦੀ ਬੱਕਰੀ ਹੈ।
ਨਹੀਂ ਨਹੀਂ, ਇਹ ਤਾਂ ਬਾਹਲਾ ਵਾ।
ਇਹਦਾ ਫਰਕ ਹੈ
ਅੱਛਾ ਬਸ।
ਸਹੀ ਬਾਰਾਂ ਹੀ ਦੇਣੀ ਹੈ, ਅਜੇ ਵੀ ਘੱਟ ਹੈ।
ਉਹ ਚਲ ਮੋੜ ਦੇ ਕੇ ਉਹਨੇ ਦੇ ਬੜਾ
ਫੜੋ ਯਾਰ ਯਾਰ ਜੀ ਆਇਆ ਲਿਆ।
ਲਿਆ ਲਿਆ ਰਾਮੂ, ਰਾਮੂ ਲਿਆ।
ਆਏ ਮੋੜ ਤੇ ਮੋੜਦਾ ਕਿਉਂ
ਆ ਬਾਪੂ ਨੇ ਕਹਿੰਦੀ ਗੱਲ ਹੁਣ ਯਾਰ।
ਉਹ ਫੜਾ ਤੇ ਭਾਈ, ਫੜਾ ਉਹਦੇ।
ਪੈਸੀ ਲੈ, ਸਾਈ ਨੂੰ ਕੀ ਹੈ?
ਪੈਸੇ ਦੇ।
ਪੈਸੀ ਲੈ। ਵਾਹ ਵੀ ਵਾਹ।
ਲੈ ਵੀ ਹੋ ਗਿਆ ਸੌਦਾ ਆਹ ਡੱਬੀ ਬੱਕਰੀ ਦਾ।
ਆਹ ਪੈਸੀ ਲੈ ਤੂੰ।
ਆਈ ਦਾ ਸੱਟ ਬਣਾ।
ਇਹ ਦਸ ਹਜ਼ਾਰ ਦੇ ਦਾ ਲਾਓ, ਸਾਰੀ ਰਾਤ ਵਿੱਚ ਹੀ ਆ ਮੋਦੀ ਕੋਲ ਦਸ ਹਜ਼ਾਰ ਦੀ।
ਨਾ ਯਾਰ, ਆਹ ਘੱਟ।
ਬਈ ਇਹਦਾ ਜਿਹੇ ਜਿਹਾ ਪਤਾ ਗਾਹਕ ਸੱਦਾ ਦੀਗਾ, ਗਾਹਕ ਸੱਦਾ ਦੀਗਾ।
ਉਹ ਗਿਣੇ ਪੈਸੇ ਓਏ।
ਅਰੇ ਮੈਂ ਇਹਨੂੰ ਪੁੱਛ ਸੱਦਾ ਦੀਗਾ ਕਿ ਫਿਰ ਮੈਂ ਇਹ ਗੁੱਸੇ ਹੋ ਜੀ ਭਾਈ।
ਨਾ ਨਾ, ਕੋਈ ਨਾ।
ਇਹ ਤਾਂ ਬੜਾ ਕਿਰਤੀ ਬੰਦਾ, ਇਹਨਾਂ ਤਾਂ ਕਿਰਤੀ ਹੈ ਨਹੀਂ, ਇਹ ਤਾਂ ਬਾਹਲੀਆ ਕਿਰਤੀ ਕਿਰਤੀ ਬੰਦਾ।
ਇਹਦਾ ਜੋ ਹੈ।
ਇਹਨਾਂ ਨੇ ਕਿਰਤੀ ਚਾਹੀਦਾ ਨਾ ਕਿਰਤੀ ਨਾ ਕੋਈ ਚੀਜ਼ ਮਿਲੇ।
ਨਹੀਂ, ਆਪਾਂ ਤਾਂ ਪਾਉਂਦੇ ਨਾ।
ਨਹੀਂ ਪੁੱਗਣ ਪਿੱਛੇ ਯਾਰ।
ਲਓ ਜੀ।
ਇਹ ਜਿੰਨੇ ਵੀ ਯਾਰ ਪਸ਼ੂ ਦਾ ਲਾਓ ਯਾਰ, ਉਹ ਇਹਨੂੰ ਗੱਲ 'ਚ ਬਹਿ ਗਿਆ ਯਾਰ।
ਆਏ ਆ ਬਾਪੂ, ਅਸੀਂ ਵੇਚਣੀਆਂ ਹੁੰਦੀਆਂ ਨੇ, ਪੰਜ ਸੱਤ ਸੌ ਹਜ਼ਾਰ ਬਚ ਗਿਆ ਸਾਨੂੰ ਵੀ, ਅਸੀਂ ਵੀ ਹੈ ਕਿ ਨਹੀਂ, ਅਸੀਂ ਕਿਹੜੀ ਘਰੇ ਰੱਖਣੀ ਹੈ।
ਇੱਕ, ਦੋ, ਤਿੰਨ,
ਤਿੰਨ,
ਚਾਰ,
ਚਾਰ, ਪੰਜ, ਛੇ, ਲੈ ਹੋ ਗਏ ਸੱਤ,
ਆਹ ਵੀ ਕਰ ਦੇਣਾ, ਨਾਲ ਹੀ ਲੈ ਜਾ।
ਨੌ, ਦਸ,
ਕੱਲੀ ਬਾਪੂ, ਇਹ ਕੱਲੀ ਥੋੜਾ ਕਿਤਾ ਬੜੀਆਂ ਨੇ।
ਬਾਰਾਂ, ਤੇਰਾਂ, ਚੌਦਾਂ, ਸੋਲਾਂ।
ਇਹ ਸਤਾਰਾਂ ਹਜ਼ਾਰ ਦਾ ਹੋ ਗਿਆ ਸੌਦਾ।
ਖੜ ਆਪੀ ਆ ਜੂਗਾ ਤੂੰ ਹਾਈ ਖੜ ਜਾ।
ਉੱਥੇ ਕਰਵਾ ਦੀ ਲਿਖਾਈ ਬਾਈ।
ਆਹ ਬੱਕਰੀ ਦਾ ਬਾਈ।
ਛੋਟ ਕਰੇਗਾ ਕਿ ਲਿਖਾਈ ਕਰਵਾ ਕੇ ਦੇਂਗਾ? ਕਹਿ ਦੀਗਾ ਰਾਮੂ ਨੇ ਲਈ ਹੈਗਾ ਬੱਕਰੀ ਬਾ, ਮੇਰੇ ਨਾਲ ਦੀ ਪਰਚੀ ਕਟਵਾਇਆ।
ਰਾਮੂ ਨੇ ਲੈਤੀ ਆ ਬਾਈ ਇਹ ਬੱਕਰੀ ਸਤਾਰਾਂ ਹਜ਼ਾਰ ਦੀ ਧਨੌਲਾ ਬੱਕਰਾ ਮੰਡੀ ਚ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਠੀਕ ਆ ਬਾਈ? ਹੁਣ ਮੈਨੂੰ ਛੋਟ ਕਰਵਾਏਗਾ ਕਿ ਪਰਚੀ ਕਰਵਾ ਕੇ ਦੇਗਾ?
ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਵਕਤ ਆ ਗਿਆ ਹੁਣ।
ਆਹ ਬੱਕਰੀ ਸੌਦਾ ਹੋ ਗਿਆ ਜੀ।
ਕਹਿ ਦੇ ਜਾਵਣੇ, ਕਹਿ ਦੇ ਉੱਥੇ ਜਾ ਕੇ।